ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ੍ਰੀ ਦੀਪ ਸਿੰਘ ਸ਼ਹੀਦ ਜੀ। ਸਿੱਖ ਪੰਥ ਵਿੱਚ ਉਹਨਾਂ ਦਾ ਨਾਮ ਬਲੀਦਾਨ, ਵੀਰਤਾ ਤੇ ਧਰਮ ਤੇ ਪ੍ਰੇਮ ਦਾ ਪ੍ਰਤੀਕ ਹੈ। ਇਹ ਗੁਰਦੁਆਰਾ ਸ੍ਰੀ ਅੰਮ੍ਰਿਤਸਰ ਵਿੱਚ ਬਹੁਤ ਹੀ ਮਹਾਨ ਅਤੇ ਪਵਿੱਤਰ ਸਥਾਨ ਹੈ। ਇੱਥੇ ਲੋਕ ਦੂਰੋਂ ਦੂਰੋਂ ਆਉਂਦੇ ਹਨ ਔਰ ਬਲਕਿ ਦੇਸ਼ਾਂ ਤੇ ਵਿਦੇਸ਼ਾਂ ਚੋਂ ਵੀ ਇੱਥੇ ਲੋਕ ਪਹੁੰਚਦੇ ਹਨ ਔਰ ਆਪੋ ਆਪਣੀਆਂ ਮਨੋਕਾਮਨਾ ਪੂਰਨ ਕਰਦੇ ਹਨ ਔਰ ਆਪੋ ਆਪਣੇ ਦੁੱਖ ਆਕਰ ਬਾਬਾ ਜੀ ਨੂੰ ਸੁਣਾਉਂਦੇ ਹਨ ਔਰ ਦੁੱਖਾਂ ਤੋਂ ਛੁਟਕਾਰਾ ਪਾਉਂਦੇ ਹਨ। ਔਰ ਬਹੁਤ ਸਾਰੀ ਸੰਗਤ ਆਕਰ ਬਾਬਾ ਜੀ ਦੇ ਦਰ 'ਤੇ ਬਹੁਤ ਸੇਵਾ ਕਰਦੀ ਹੈ ਔਰ ਬੜੇ ਪਿਆਰ ਸਤਿਕਾਰ ਨਾਲ ਸਭ ਲੋਕ ਸੇਵਾ ਕਰਦੇ ਹਨ ਅਤੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਅਟੂਟ ਲੰਗਰ ਚੱਲਦੇ ਰਹਿੰਦੇ ਹਨ ਔਰ ਬੜੀ ਬੜੀ ਦੂਰੋਂ ਸੰਗਤ ਆਕਰ ਸੇਵਾ ਵੀ ਕਰਦੀ ਹੈ ਔਰ ਲੋਕ ਬਹੁਤ ਦੂਰੋਂ ਦੂਰੋਂ ਆਕਰ ਆਪਣੀਆਂ ਬਿਮਾਰੀਆਂ ਦੇ ਛੁਟਕਾਰੇ ਵੀ ਪਾਉਂਦੀ ਹੈ। ਇਹ ਬਹੁਤ ਹੀ ਮਹਾਨ ਅਤੇ ਪਵਿੱਤਰ ਸਥਾਨ ਹੈ, ਜਿੱਥੇ ਬਾਹਰ ਬਾਹਰ ਗੁਰਦੁਆਰੇ ਦੇ ਬਾਹਰ ਬਾਹਰ ਖੂਨਦਾਨ ਦੇ ਵੀ ਕੈਂਪ ਲੱਗੇ ਹੋਏ ਹਨ। ਇੱਥੇ ਲੋਕ ਕੈਂਪਾਂ ਵਿੱਚ ਆ ਕੇ ਆਪੋ ਜੋ ਖੂਨਦਾਨ ਕਰਨ ਦੇ ਚਾਹਵਾਨ ਹਨ, ਉਹ ਖੂਨਦਾਨ ਵੀ ਕਰਦੇ ਹਨ ਔਰ ਬਹੁਤ ਦੂਰੋਂ ਦੂਰੋਂ ਲੋਕ ਆਕਰ ਇਸ ਮਹਾਨ ਪਵਿੱਤਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਨ ਔਰ ਬਾਹਰ ਬਾਹਰ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ ਵੀ ਅਟੂਟ ਲੰਗਰ ਲੱਗੇ ਰਹਿੰਦੇ ਹਨ। ਕੋਈ ਚਾय ਕਾ ਲੰਗਰ ਲਾਉਂਦਾ ਹੈ ਔਰ ਕੋਈ ਰਸਾਂ ਦਾ ਲੰਗਰ ਲਗਾਉਂਦਾ ਹੈ, ਕੋਈ ਬਿਸਕੁਟਾਂ ਦਾ ਲੰਗਰ ਲਗਾਉਂਦਾ ਹੈ, ਕੋਈ ਠੰਡੇ ਜਲ ਦੀ ਛਬੀਲ ਪਿਲਾਉਂਦਾ ਹੈ ਔਰ ਲੋਕ ਬਹੁਤ ਹੀ ਸ਼ਰਧਾ ਅਤੇ ਭਾਵਨਾ ਨਾਲ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਦੇ ਹਨ। ਔਰ ਬਾਬਾ ਜੀ ਹਮੇਸ਼ਾ ਇਨਸਾਨੀਅਤ ਬਾਰੇ, ਬਾਬਾ ਜੀ ਦੀ ਜੀਵਨੀ ਹਮੇਸ਼ਾ ਇਨਸਾਨੀਅਤ ਬਾਰੇ ਸਾਨੂੰ ਸਿਖਾਉਂਦੀ ਰਹਿੰਦੀ ਹੈ। ਇਸ ਲਈ ਇਹ ਮਹਾਨ ਲੰਗਰ ਚੱਲਦੇ ਰਹਿੰਦੇ ਹਨ ਔਰ ਲੋਕ ਆਕਰ ਗੁਰਦੁਆਰਾ ਸਾਹਿਬ ਵਿਖੇ ਆਪੋ ਆਪਣੇ ਜੋ ਵੀ ਉਹਨਾਂ ਨੂੰ ਦੁੱਖ ਤਕਲੀਫ ਹੁੰਦੀ ਹੈ, ਉਹ ਆ ਕੇ ਬਾਬਾ ਜੀ ਨੂੰ ਸੁਣਾਉਂਦੇ ਹਨ ਅਤੇ ਬਾਬਾ ਜੀ ਦੇ ਦਰ ਤੋਂ ਦੁੱਖਾਂ ਤਕਲੀਫਾਂ ਤੋਂ ਛੁਟਕਾਰਾ ਪਾ ਕੇ ਫਿਰ ਬੜੇ ਹੀ ਆਨੰਦ ਭਾਵ ਸੇ ਆਪੋ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਹਨ। ਇਹ ਬਾਬਾ ਜੀ ਦੀ ਬਹੁਤ ਹੀ ਮਹਾਨ ਕਿਰਪਾ ਹੈ ਔਰ ਇਹ ਸ੍ਰੀ ਗੁਰਦੁਆਰਾ ਅੰਮ੍ਰਿਤਸਰ ਵਿੱਚ ਇਹ ਸਥਾਨ ਹੈ ਔਰ ਆਓ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ।